ਨਿਊਜ਼ 92 ਦੇ ਉੱਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਅੱਜ ਦੀਆਂ ਖਬਰਾਂ ਲੈ ਕੇ ਹਾਜ਼ਰ ਤੇ ਮੇਰੇ ਨਾਲ ਉਸੇ ਤਰ੍ਹਾਂ ਬਾਈ ਤੇਜਾ ਸਿੰਘ ਜੀ ਹਾਜ਼ਰ ਨੇ। ਸੋ ਤੇਜਾ ਸਿੰਘ ਜੀ, ਅੱਜ ਗੱਲ ਕਰਾਂਗੇ ਆਪਾਂ ਥਾਣਿਆਂ ਦੇ ਵੱਖ-ਵੱਖ, ਜਿਵੇਂ ਆਪਾਂ ਰੋਜ਼ ਗੱਲ ਕਰਦੇ ਹਾਂ ਕਿ 10 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਆ, ਜਿਨ੍ਹਾਂ ਵਿੱਚੋਂ 10 ਚੋਂ 5 ਤਾਂ ਨਸ਼ਿਆਂ ਦੇ ਆ, ਇੱਕ ਠੱਗੀ ਦਾ ਤੇ 2 ਐਕਸੀਡੈਂਟ ਦੇ ਤੇ ਇੱਕ ਜੂਏ ਦਾ। ਪਰ ਜਿਹੜੇ ਦੋ ਅਸੀਂ ਚਰਚਾ ਕਰਾਂਗੇ, ਉਹ ਬੜੇ ਦੁਖਦਾਇਕ ਘਟਨਾ ਹੋਈ ਹੈ। ਉਹਦੇ ਬਾਰੇ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਸਕੂਲ ਵੈਨ ਦੀ। ਠੀਕ ਹੈ, ਸਕੂਲ ਵੈਨ ਦੇ 34 ਬੱਚੇ ਸੀ ਤੇ ਉਹ ਡਰਾਈਵਰ ਦੀ ਲਾਪਰਵਾਹੀ ਨਾਲ ਵੈਨ ਪਲਟ ਗਈ, ਪਰ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਬੱਚੇ ਸੱਟਾਂ ਫੇਟਾਂ ਨਾਲ ਤਾਂ ਜ਼ਰੂਰ ਹੋ ਗਏ, ਪਰ ਉਹਨਾਂ ਦੀ ਜ਼ਿੰਦਗੀ ਬਚ ਗਈ। ਸੋ ਮੈਂ ਸਭ ਤੋਂ ਪਹਿਲਾਂ ਇਹ ਡਰਾਈਵਰ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਯਾਰ ਆਪਣੇ ਆਪ ਨੂੰ ਇਕੱਲਾ ਡਰਾਈਵਰ ਨਾ ਸਮਝਿਆ ਕਰੋ। ਤੁਸੀਂ ਉਸ ਪਰਿਵਾਰ ਦੇ ਜਿਹੜੇ ਬੰਦੇ, ਮਾਂ ਪਿਓ ਤੁਹਾਡੇ ਦਿਲ ਦੇ ਟੁਕੜੇ ਨੂੰ ਤੁਹਾਡੇ ਹਵਾਲੇ ਕਰਦੇ ਆ ਤੇ ਸਕੂਲ ਤੁਹਾਡੇ ਤੇ ਭਰੋਸਾ ਕਰਦਾ ਹੈ, ਤੇ ਤੁਸੀਂ ਯਾਰ ਇੰਨੀ ਲਾਪਰਵਾਹੀ ਨਾਲ ਇੱਕ ਘਰ ਦਾ ਚਿਰਾਗ ਬੁਝਾਉਣਾ ਕਿੱਡੀ ਮਾੜੀ ਗੱਲ ਹੈ। ਤੁਸੀਂ ਆਪਦੇ ਆਪ ਨੂੰ ਡਰਾਈਵਰ ਨਾ ਸਮਝਿਆ ਕਰੋ ਵੀ ਅਸੀਂ ਇਕੱਲੇ ਡਰਾਈਵਰ ਹੀ ਆ। ਤੁਸੀਂ ਉਸ ਪਰਿਵਾਰ ਦੇ ਮੈਂਬਰ ਹੋ। ਪਰਿਵਾਰ ਜਿਹੜੇ ਮਾਤਾ ਪਿਤਾ ਤੁਹਾਨੂੰ ਰੱਬ ਵਾਂਗੂ ਸਮਝਦੇ ਆ। ਕੋਈ ਵੀ ਬੱਚਾ ਗਵਾਂਢ 'ਚ ਜਾਂਦਾ ਹੈ ਤਾਂ ਮਾਂ ਪਿਓ ਨਿਗਾਹ ਰੱਖਦਾ ਵੀ ਗਵਾਂਢ 'ਚ ਖੇਡ ਕੇ ਆਉਂਦਾ, ਕਿੱਧਰ ਨੂੰ ਜਾਂਦਾ ਬੱਚਾ, ਕੀ ਕਰਦਾ। ਪਰ ਤੁਹਾਨੂੰ ਯਾਰ ਸਾਰਾ ਦਿਨ ਤੁਹਾਡੇ ਹਵਾਲੇ ਕਰਦੇ ਆ, ਪਰ ਇੱਕ ਮਾੜੀ ਮਾੜੀ ਜਿਹੀ ਲਾਪਰਵਾਹੀ ਨਾਲ ਤੁਸੀਂ ਕਿੰਨਾ ਨੁਕਸਾਨ ਕਰ ਦੇਣਾ ਸੀ। ਉਹ ਤਾਂ ਪਰਮਾਤਮਾ ਦੀ ਕਿਰਪਾ ਹੈ, ਚਲੋ ਸੱਟਾਂ ਫੇਟਾਂ ਨਾਲ ਜਿਹੜਾ ਬਚਤ ਰਹਿ ਗਈ, ਹਲੇ ਜਾਨੀ ਨੁਕਸਾਨ ਨਹੀਂ ਹੋਇਆ। ਪਰ ਤੇਜਾ ਸਿੰਘ ਜੀ, ਬਹੁਤ ਮਾੜੀ ਗੱਲ ਹੈ ਇਹ ਜਿਹੜਾ ਇਹ ਡਰਾਈਵਰਾਂ ਦਾ ਮਤਲਬ ਇਹ ਰਵੱਈਆ ਹੈ ਵੀ ਮੋਬਾਈਲ ਕੰਨ ਨਾਲ ਲਾਇਆ ਤੇ ਉਹਨਾਂ ਨੂੰ ਪਿੱਛੇ ਜ਼ਿੰਦਗੀਆਂ, ਛੋਟੀਆਂ-ਛੋਟੀਆਂ ਮਾਸੂਮ ਜ਼ਿੰਦਗੀਆਂ ਦਾ ਕੋਈ ਖਿਆਲ ਹੀ ਨਹੀਂ।
ਦੇਖੋ ਜੀ ਅਬਲੂ ਜੀ, ਇੱਕ ਬੱਸ ਦੇ ਵਿੱਚ 35-40 ਬੱਚੇ ਹੁੰਦੇ ਆ ਤੇ ਇਹ ਥੋੜਾ ਜਿਹਾ ਅਣਗਹਿਲੀ ਡਰਾਈਵਰਾਂ ਤੋਂ ਵੱਧ ਸਾਡੇ ਸਕੂਲਾਂ ਵਾਲੇ ਕਰਦੇ ਆ। ਘੱਟ ਤਨਖਾਹ ਤੇ ਡਰਾਈਵਰ ਰੱਖਣਾ, ਘੱਟ ਪੜ੍ਹਿਆ ਲਿਖਿਆ, ਕੋਈ ਲਾਇਸੈਂਸ ਨਾ ਹੋਣਾ, ਇਹਨਾਂ ਚੀਜ਼ਾਂ ਲਈ ਵੀ ਨੁਕਸਾਨਦੇਹ।
ਇਹ ਵੀ ਠੀਕ ਹੈ।
ਕਿਉਂਕਿ ਸਾਬਕਾ ਫੌਜੀ ਜਾਂ ਕੋਈ 45 ਪਲੱਸ ਵਾਲਾ ਡਰਾਈਵਰ ਰੱਖੇ ਜਾਣ ਤਾਂ ਚੰਗੀ ਗੱਲ ਹੈ, ਕਿਉਂਕਿ ਉਹ ਘੱਟ ਤਨਖਾਹਾਂ ਲੈਂਦੇ ਆ, ਦੇਖਦੇ ਨਹੀਂ ਉਹਨਾਂ ਦਾ ਵੀ ਮੰਨ ਲਓ ਕਿਹੋ ਜਿਹਾ, ਜਾਂ 4 ਦਿਨ ਉਹਨਾਂ ਦੇ ਮਗਰ ਜਾ ਕੇ ਦੇਖਣ ਵੀ ਕੀ ਕਰਦੇ ਆ, ਜਾਂ ਹਰੇਕ ਬੱਸ 'ਚ ਕੈਮਰੇ ਲੱਗੇ ਹੋਣੇ ਜ਼ਰੂਰੀ।
ਕੈਮਰੇ ਤਾਂ ਚਲੋ ਹੁਣ ਲਾਤੇ ਉਸ ਤੋਂ ਬਾਅਦ ਜਦੋਂ ਘਟਨਾਵਾਂ ਹੋਈਆਂ ਸਾਰੀਆਂ ਬੱਸਾਂ ਦੇ ਵਿੱਚ। ਤੇ ਦੂਜਾ ਜਿਹੜਾ ਮਾਮਲਾ ਹੈ, ਉਹ ਵੀ ਬੜਾ ਦੁਖਦਾਇਕ ਹੈ ਕਿ ਇੱਕ ਨੌਜਵਾਨ ਲੜਕੇ ਤੇ ਲੜਕੀ ਨੇ ਮਤਲਬ ਵਿਆਹ ਕਰਵਾਇਆ ਆਪਦੀ ਮਨਮਰਜ਼ੀ ਨਾਲ, ਮਾਪਿਆਂ ਦੀ ਰਜ਼ਾਮੰਦੀ ਉਹਨਾਂ ਦੇ ਨਾਲ ਹੈ ਨਹੀਂ ਸੀ। ਤੇ ਜਦੋਂ ਲੜਕੇ ਦੀ ਮਾਤਾ ਨੂੰ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ, ਤਾਂ ਉਹਨੇ ਜ਼ਹਿਰੀਲੀ ਚੀਜ਼ ਖਾ ਲਈ ਤੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ। ਸੋ ਨੌਜਵਾਨ ਲੜਕੇ ਲੜਕੀਆਂ ਨੂੰ ਵੀ ਚਾਹੀਦਾ ਹੈ ਕਿ ਮਾਂ ਪਿਓ ਦੀ ਰਜ਼ਾਮੰਦੀ ਨਾਲ ਹੀ ਜੇ ਵਿਆਹ ਸ਼ਾਦੀ ਕੀਤਾ ਜਾਵੇ ਤਾਂ ਉਹੀ ਸਿਰੇ ਚੜ੍ਹਦਾ ਹੈ। ਤੇ ਇਹ ਜਿਹੜਾ ਤੁਸੀਂ ਆਪਦੀ ਮਨਮਰਜ਼ੀ ਨਾਲ ਕੋਈ ਗੱਲਾਂ ਕਰਦੇ ਹੋ ਜਾਂ ਕਰਦੇ ਹੋ, ਇਹ ਜ਼ਿਆਦਾ ਦੇਰ ਨਹੀਂ ਚੱਲਦੀਆਂ। ਸੋ ਇਹ ਵੀ ਇੱਕ ਬਹੁਤ ਦੁਖਦਾਇਕ ਘਟਨਾ।
ਅੱਜ ਕੱਲ੍ਹ ਅਬਲੂ ਜੀ ਲੋਕ ਪਿੰਡ ਦੇ ਵਿੱਚ ਹੀ, ਇੱਕੋ ਪਿੰਡ ਦੇ ਵਿੱਚ ਮੈਰਿਜਾਂ ਕਰਾ ਰਹੇ।
ਹਾਂ, ਦੇਖੋ ਕਈ
ਕਿੱਦਾਂ ਮਾਂ ਪਿਓ ਦੇ ਮਨ ਨੂੰ ਕਿੱਡੀ ਠੇਸ ਪਹੁੰਚਦੀ ਹੈ ਕਿ ਧੀ ਵਾਲੇ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹਿੰਦੇ। ਕਿੱਡੀ ਨਲਾਇਕੀ ਅੱਜ ਕੱਲ ਦਾ, ਮੰਨ ਲਓ ਜਿਹੜਾ ਸਿਸਟਮ ਹੀ ਸਾਡਾ ਗੰਧਲਾ ਹੋ ਗਿਆ।
ਇੱਕ ਪਿੰਡ ਦੀ ਪੰਚਾਇਤ ਨੇ ਤਾਂ ਅੱਜ ਮਤਾ ਵੀ ਪਾਤਾ।
ਕੋਟ ਸ਼ਮੀਰ ਪਾਇਆ।
ਹਾਂ, ਕੋਟ ਸ਼ਮੀਰ ਪਿੰਡ ਨੇ ਤਾਂ ਮਤਾ ਵੀ ਪਾਤਾ ਵੀ ਜੇ ਕੋਈ ਪਿੰਡ ਦੀ ਕੁੜੀ ਨਾਲ ਵਿਆਹ ਕਰਾਊਗਾ ਤਾਂ ਉਹਨੂੰ ਪਿੰਡ ਛੱਡਣਾ ਪਊ।
ਪਿੰਡ ਛੱਡਣਾ ਪਊ। ਬਹੁਤ ਵਧੀਆ ਕੰਮ।
ਚਲੋ, ਇਹ ਬਹੁਤ ਵਧੀਆ ਗੱਲ ਹੈ। ਸੋ ਅੱਜ ਇੱਥੇ ਹੀ ਖਤਮ ਕਰਦੇ ਹਾਂ। ਅਗਲਾ ਬੁਲੇਟਿਨ ਲੈ ਕੇ ਕੱਲ ਨੂੰ ਫੇਰ ਹਾਜ਼ਰ ਹੋਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।